ਬੜੇ ਢਾਡੇ ਦਾ, ਠੁਆਣੇ ਦਾ, ਛੋਟੇ ਬੜਾ ਢਾਡਾ, ਛੋਟਾ ਢਾਡਾ। ਸਤਿ ਸ੍ਰੀ ਅਕਾਲ। ਇਹ ਜਿਹੜਾ ਮੈਂ ਤੁਹਾਨੂੰ ਚੋਅ ਦਿਖਾ ਰਿਹਾ ਵਾਂ, ਇਹ ਬੜਾ ਢਾਡਾ, ਛੋਟਾ ਢਾਡਾ, ਠੁਆਣੇ ਵਾਲਾ ਚੋਅ ਵੀ ਇਹਨੂੰ ਕਹਿੰਦੇ ਆ। ਇਹ ਆਹ ਸਾਹਮਣੇ ਬਾਬਾ ਚੁੱਪ ਦੱਸਦਾ ਜੀ ਸਥਾਨ ਦਿਸ ਰਿਹਾ, ਜਿਹਨੇ ਤੁਸੀਂ ਦਰਸ਼ਨ ਕਰ ਰਹੇ ਆ। ਇਹ ਬਿਲਕੁਲ ਚੋਅ ਦੇ ਕੰਢੇ ਤੇ ਆ। ਇਹ ਪਾਣੀ ਆ ਇੱਧਰੋਂ ਆਉਂਦਾ ਜਿਹੜੇ ਆ ਮੇਰੇ ਪੈਰ ਲੱਗੇ ਹੋ, ਇਹ ਮੈਂ ਜੇਲ੍ਹ ਦੇ ਵਿੱਚ ਇੱਥੇ ਖੁੱਭ ਗਿਆ। ਆ ਫਿਰ ਚੋ ਇੱਦਾਂ ਹੀ ਆ ਟੁੱਟ ਗਿਆ। ਆ ਬੰਨ ਇੱਥੋਂ ਮੇਰਾ ਖਿਆਲ ਆ ਪੰਜਾਹ ਕੁ ਫੁੱਟ ਚੌੜਾ ਇੱਥੇ ਜਿਹੜਾ ਵਾ ਇਹ ਪੈ ਗਿਆ। ਆ ਕੋਲ ਮੋਬਾਈਲਾਂ ਦਾ ਟਾਵਰ ਲੱਗਾ ਹੋਇਆ ਇਹਦੇ, ਇੱਥੇ ਪੰਜਾਹ ਕੁ ਫੁੱਟ ਚੌੜਾ ਪੈ ਗਿਆ। ਇਹ ਫਿਰ ਬੜੇ ਢਾਡਿਆਂ ਨੂੰ ਪੈ ਗਿਆ, ਚਲਾ ਗਿਆ। ਮੈਂ ਤੁਹਾਨੂੰ ਦਿਖਾਉਂਦਾ ਨਾਲ ਨਾਲ। ਇਹ ਫਿਰ ਇੱਧਰੋਂ ਬੰਨ ਟੁੱਟਦਾ ਵਾ, ਇਹ ਬੰਨ ਟੁੱਟ ਕੇ ਇੱਦਾਂ ਆ ਜਾਂਦਾ। ਆਹ ਪਾਣੀ ਦੇ ਹੁਣ ਵੀ ਦੇਖ ਸਕਦੇ ਆ, ਇਹ ਐ ਨੂੰ ਪੂਰਾ ਦਾ ਪੂਰਾ ਭਰ ਕੇ ਅੱਠ ਕੁ ਫੁੱਟ ਇੱਥੇ ਪਾਣੀ, ਨੌ ਫੁੱਟ ਇੱਥੇ ਵਗ ਗਿਆ ਵਾ। ਇੱਦਾਂ ਹੁੰਦਾ ਹੋਇਆ ਇਹ ਇੱਦਾਂ ਦਰਖਤਾਂ ਨੂੰ ਪੱਟਦਾ ਪਟਾਉਂਦਾ ਇੱਧਰ ਆ ਬੜੇ ਢਾਡੇ ਦੇ ਸਿਵਿਆਂ ਕੋਲ ਚੱਲ ਗਿਆ। ਇੱਧਰ ਆਉਂਦਾ ਆਉਂਦਾ ਪਾਣੀ ਆਉਂਦਾ ਹੀ ਆਉਂਦਾ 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 ਆਹ ਬੜੇ ਢਾਡਿਆਂ ਨੂੰ ਸਿੱਧਾ ਹੋ ਗਿਆ ਜੀ। ਨਿਸ਼ਾਨੀ ਤੌਰ ਤੇ ਮੈਂ ਤੁਹਾਨੂੰ ਦੱਸਦਾ, ਇਹ ਸੱਚਾ ਘਰ ਬੜੇ ਢਾਡੇ ਦਾ, ਯਾਨੀ ਕਿ ਸਿਵੇ। ਇਹ ਆ ਸਿਵੇ ਬੜੇ ਢਾਡੇ ਦੇ, ਚੋਅ ਦੇ ਕੰਢੇ ਆ। ਉਹ ਸਾਹਮਣੇ ਜਿੱਦਾਂ ਘਰ ਵਾ, ਉਹਨੇ ਬੋਰੇ ਬਾਰੇ ਲਾਣ ਲਾ ਕੇ ਆਪਣਾ ਬਚਾਅ ਕੀਤਾ ਵਾ। ਇਹ ਫਿਰ ਉੱਧਰੋਂ ਆ ਗਿਆ ਤੇ ਫਿਰ ਇੱਧਰੋਂ ਐਂ ਤੁਰ ਪਿਆ। ਆਹ ਵਾਟਰ ਸਪਲਾਈ ਵਾਲਿਆਂ ਦੇ ਪੈਪ ਪਏ ਆ। ਫਿਰ ਇੱਥੇ ਆ ਕੇ ਲੱਗਦਾ ਕਿ ਇੱਥੋਂ ਸੜਕ ਆਪਣੇ ਬਚਾਅ ਦੇ ਲਈ ਪਿੰਡ ਵਾਲਿਆਂ ਨੇ ਤੋੜ ਦਿੱਤੀ, ਉਹ ਮਿੱਟੀ ਵੀ ਪਈ ਆ। ਫਿਰ ਆ ਪਿੰਡ ਦਾ ਨੂੰ ਹੋ ਗਿਆ ਸਿੱਧਾ। ਆ ਬੜੇ ਢਾਡੇ ਦੇ ਤੁਹਾਨੂੰ ਘਰ ਦਿਸ ਰਹੇ ਸਾਹਮਣੇ। ਫਿਰ ਅੱਗੇ ਜਾ ਕੇ ਦੇਖਦੇ ਕੀ ਆ। ਇਹ ਵਾਟਰ ਸਪਲਾਈ ਦੀ ਲਾਈਨ ਵਾ, ਛੋਟੇ ਢਾਡੇ ਤੋਂ ਆਉਂਦੀ ਆ। ਇਹ ਪੈਪ ਟੁੱਟ ਗਿਆ ਦੇਖੋ। ਆ ਤੁਸੀਂ ਆਪ ਅੰਦਾਜ਼ਾ ਲਾ ਲਓ ਕਿੰਨਾ ਵਾ। ਇਹ ਲਗਭਗ ਨੌ ਫੁੱਟ ਇਹ ਪਾੜ ਪੈ ਗਏ ਇੱਥੇ, ਪੱਕੀ ਸੜਕ ਜਿਹੜੀ ਚੱਕ ਦਿੱਤੀ ਆ। ਆ ਫਿਰ ਸਫੈਦੇ ਦੇ ਪੈ ਵਿੱਚ ਡੇਕਾਂ ਡੁੱਕਾਂ ਲੱਗ ਪਈਆਂ, ਇਹਨਾਂ ਥੋੜ੍ਹੀ ਜਿਹੀ ਰੋਕ ਲੱਗ ਗਈ। ਆ ਫਿਰ ਬੜੇ ਢਾਡੇ ਨੂੰ ਚੱਲ ਗਿਆ ਪਿੰਡ ਚ ਨੂੰ ਪਾਣੀ। ਤੇ ਅੱਗੇ ਜਾ ਕੇ ਦੇਖਦੇ ਕੀ ਹੁੰਦਾ। ਥੋੜ੍ਹੇ ਜਿਹੇ ਬੋਰੇ ਰੱਖ ਕੇ ਰੋਕਣ ਦੀ ਕੋਸ਼ਿਸ਼ ਕੀਤੀ ਉਹ ਆ। ਆ ਫਿਰ ਪਾੜ ਇੱਦਾਂ ਹੀ ਪੈਂਦਾ ਪੈਂਦਾ ਪੈ ਗਿਆ ਜੀ। ਆ ਪੱਕੀ ਸੜਕ ਨੂੰ ਤੋੜਦਾ, ਆਲੇ ਦੁਆਲੇ ਘਰਾਂ 'ਚ ਖਾਰ ਪਾਉਂਦਾ। ਇੱਧਰ ਕਿਸੇ ਕਾਰਨ ਪਾਣੀ ਤੋੜ ਨਹੀਂ ਸਕਿਆ। ਆ ਪੱਕੀ ਸੜਕ ਹੀ ਜਾਂਦੀ ਟੁੱਟੀ।
ਆ ਜਿਹੜੇ ਆਏ ਵਾਟਰ ਸਪਲਾਈ ਦੇ ਪਾਈਪ ਫੇਰ ਇੱਥੇ ਆ ਕੇ ਤੋੜ ਦਿੰਦਾ ਵਾ। ਇੱਕ ਦੋ ਤਿੰਨ ਚਾਰ ਪੰਜ, ਇਹ ਪਾਈਪ ਟੁੱਟ ਗਿਆ ਇੱਥੋਂ। ਉਹ ਵਿੱਚੋਂ ਪਾਣੀ ਵੀ ਨਿਕਲ ਰਿਹਾ ਵਾ, ਉਹ ਸਾਹਮਣੇ ਦੇਖ ਰਹੇ ਆ। ਆਹ ਇਹ ਤੋਂ ਸੜਕ ਦਾ ਕਾਫੀ ਨੁਕਸਾਨ ਹੋ ਗਿਆ ਵਾ। ਅੱਗੇ ਜਾ ਕੇ ਫੇਰ ਦਿਖਾਉਂਦਾ ਮੈਂ ਤੁਹਾਨੂੰ। ਆਹ ਘਰਾਂ ਦੇ ਵਿੱਚ ਪਾਣੀ ਵੜਨ ਤੋਂ ਬਚਾਅ ਹੋ ਗਿਆ। ਬਾਲੀਵੁੱਡ ਵਾਟਰ। ਹਾਂਜੀ, ਫਿਰ ਆਪਾਂ ਗਾਹਾਂ ਜਾ ਕੇ ਦੇਖਦੇ ਹਾਂ। ਆਹ ਚੋਅ ਵੱਲੋਂ ਪਾਣੀ ਆ ਕੇ ਜੀ, ਆਹ ਸਾਹਮਣੇ ਸਫੈਦੇ ਆ, ਇੱਧਰ ਪਾਣੀ ਚੜ੍ਹਿਆ ਸਾਰੇ ਪਾਸੇ। ਇਹ ਫਿਰ ਇਹ 'ਚ ਹੋ ਕੇ ਆ ਫਿਰ ਢਾਡੇ ਤੋਂ ਥੋੜ੍ਹਾ ਜਿਹਾ ਵਾਹਿਗੁਰੂ ਮਿਹਰ ਕਰ ਗਿਆ, ਆਹ ਕਮਾਦੀ 'ਚ ਪੈਣ ਲੱਗ ਪਿਆ। ਆਹ ਕਮਾਦ ਦੇ ਵਿੱਚ ਦੋ ਦੋ ਢਾਈ ਢਾਈ ਫੁੱਟ ਅਜੇ ਪਾਣੀ ਖੜ੍ਹਾ ਵਾ। ਇੱਧਰ ਇਸ ਸਫੈਦੇ ਤੇ ਸੜਕ ਨੀਵੀਂ ਸੀਗੀ, ਜਿੱਥੋਂ ਪਾਣੀ ਚੱਲਣ ਲੱਗ ਪਿਆ। ਇੱਥੋਂ ਲਗਭਗ ਸੌ ਕੁ ਫੁੱਟ ਦੇ ਵਿੱਚ ਪਾਣੀ ਚੱਲ ਗਿਆ ਕਿ ਥੋੜ੍ਹਾ ਜ਼ੋਰ ਮਾਰਿਆ ਫਿਰ। ਆਹ ਫੇਰ ਟੋਆ, ਆਹ ਖਾਰ ਪੈਂਦੀ ਆਈ ਆ। ਆਹ ਦੇਖੋ ਕਿ ਆਪਣੇ ਆਪਣੇ ਖੇਤਾਂ ਦਾ ਮਾੜਾ ਮੋਟਾ ਠੀਕ ਬਚਾਅ ਕਰਦਾ, ਚਾਹੇ ਲੰਘਣ ਲਈ ਕਰਦਾ। ਆਹ ਤੁਸੀਂ ਉਹ ਸਫੈਦੇ ਵਿੱਚ ਹੀ ਆਹ ਖਾਰ ਪਈ ਉਹ ਦੇਖ ਸਕਦੇ ਆ। ਇਹ ਬੜੇ ਢਾਡੇ ਤੋਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਜੀ। ਆਹ ਇੱਥੋਂ ਪਿਆ, ਆਹ ਮੋਹਰੇ ਵਾਲੇ ਨੇ ਤਰਪਾਲਾਂ ਵਿਛਾਈਆਂ, ਆਪਣੇ ਖੇਤ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਆ। ਆਹ ਪਾੜ ਪਿਆ ਕੋਈ ਵੀਹ ਕੁ ਫੁੱਟ ਦਾ। ਇਹ ਇੱਦਾਂ ਹੀ ਆ। ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਤੋਂ ਹੀ। ਮੇਰਾ ਮੋਬਾਈਲ ਨੰਬਰ ਹੈਗਾ nine eight double five seven one nine eight one six, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ।